Moga ਦੇ ਵਿੱਚ ਇੱਕ ਸ਼ਰਾਬੀ ਕਾਰ ਡਰਾਈਵਰ ਦਾ ਆਤੰਕ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਉਸਨੇ ਅੱਧਾ ਦਰਜਨ ਦੇ ਕਰੀਬ ਲੋਕਾਂ ਨੂੰ ਇਸ ਦੌਰਾਨ ਪ੍ਰਭਾਵਿਤ ਕੀਤਾ। ਦੱਸਦੀ ਹੈ ਕਿ ਤਿੰਨ ਤੋਂ ਚਾਰ ਬਾਈਕ ਸਵਾਰਾਂ ਦੇ ਉੱਤੇ ਗੱਡੀ ਚੜਾ ਦਿੱਤੀ ਤੇ ਇੱਕ ਰੇਹੜੀ ਚਾਲਕ ਵੀ ਇਸ ਦੌਰਾਨ ਚਪੇਟ ਦੇ ਵਿੱਚ ਆਇਆ ਇਸ ਗੱਡੀ ਦੀ। ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਪਤੀ ਪਤਨੀ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜੋ ਕਿ ਉੱਥੇ ਮੌਜੂਦ ਸੀ ਸੜਕ ਦੇ ਉੱਤੇ, ਉਹਨਾਂ ਨੂੰ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ। ਦਰਅਸਲ ਭੀੜ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾ ਰਿਹਾ ਸੀ ਤੇ ਫਿਰ ਬਾਅਦ ਦੇ ਵਿੱਚ ਲੋਕਾਂ ਨੇ ਵੀ ਫੜ ਕੇ ਜੰਮ ਕੇ ਉਸ ਦੀ ਛਿੱਤਰ ਪਰੇਡ ਕੀਤੀ ਹੈ, ਜਿੱਥੇ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਬੜਾ ਹਾਦਸਾ ਹੋਣ ਤੋਂ ਬਚਿਆ ਜਦ ਤੇਜ਼ ਰਫ਼ਤਾਰ ਕਾਰ ਨੇ ਪਹਿਲਾਂ ਤਾਂ ਇੱਕ ਬਾਈਕ ਨੂੰ ਟੱਕਰ ਮਾਰੀ, ਫਿਰ ਅੱਗੇ ਜਾ ਕੇ ਦੋ ਹੋਰ ਮੋਟਰਸਾਈਕਲ ਖੜੇ ਸੀ, ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਇੱਥੇ ਵੀ ਨਹੀਂ ਰੁਕਿਆ, ਫਿਰ ਥੋੜਾ ਅੱਗੇ ਗਿਆ, ਇੱਕ ਰੇਹੜੀ ਜਾ ਰਹੀ ਸੀ, ਉਸ ਰੇਹੜੀ ਨੂੰ ਵੀ ਟੱਕਰ ਮਾਰ ਦਿੱਤੀ ਇਸ ਸ਼ਰਾਬੀ ਕਾਰ ਡਰਾਈਵਰ ਨੇ। ਇਸ ਹਾਦਸੇ ਦੇ ਵਿੱਚ ਬਾਈਕ ਤੇ ਸਵਾਰ ਹੋ ਕੇ ਪਤੀ ਪਤਨੀ ਜਾ ਰਹੇ ਸੀ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾ ਲਿਆ ਗਿਆ। ਇਸ ਹਾਦਸੇ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ, ਜਿਸ 'ਚ ਇਹ ਸਾਰਾ ਕੁਝ ਕਿਵੇਂ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਹ ਵੀ ਨਜ਼ਰ ਆਉਂਦਾ ਕਿ ਕਿਵੇਂ ਇੱਕ ਵਿਅਕਤੀ ਦੀ ਗਲਤੀ ਦੇ ਨਾਲ ਕਿੰਨੇ ਹੀ ਹੋਰ ਵਿਅਕਤੀ ਪ੍ਰਭਾਵਿਤ ਹੋਏ ਨੇ।
ਮੇਨ ਬਾਜ਼ਾਰ ਦੇ ਵਿੱਚ ਐਕਸੀਡੈਂਟ ਹੋਇਆ ਕਿ ਅਹ,
ਹਾਂਜੀ, ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ ਜੀ। ਇੱਕ ਕਾਰ ਵਾਲਾ ਸੀ, ਜੈਨ ਕਾਰ ਵਾਲਾ, ਉਹਨੇ ਦੋ ਤਿੰਨ ਮੋਟਰਸਾਈਕਲਾਂ ਦਾ ਨੁਕਸਾਨ ਕੀਤਾ ਤੇ ਜੋ ਬਿਆਨ ਆਏ ਤੋਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਕੌਣ ਸੀਗਾ ਕਾਰ ਵਾਲਾ?
ਕਾਰ ਵਾਲਾ ਜੀ ਸਾਡੇ ਮੌਕੇ ਤੇ ਫੜਿਆ ਹੋਇਆ ਤੇ ਮੋਗੇ ਦੇ ਰਹਿਣ ਵਾਲਾ ਹੀ, ਲੋਕਲ ਹੀ ਹੈ ਜੀ। ਅਜੇ ਪਤਾ ਕਰਨਾ ਬਾਕੀ ਆ, ਕਿਰਾਂ ਲੈ ਗਏ ਉਹਨੂੰ ਥਾਣੇ।
ਸਰ, ਸੀਸੀਟੀਵੀ ਸਾਹਮਣੇ ਹੈ, ਜਿਹਦੇ ਵਿੱਚ ਪਹਿਲਾਂ ਉਹ ਮੋਟਰਸਾਈਕਲ ਵਾਲਿਆਂ ਨੂੰ ਟੱਕਰ ਮਾਰਦਾ, ਉਸ ਤੋਂ ਬਾਅਦ ਜਗਾੜੂ ਰੇੜੇ ਨੂੰ ਟੱਕਰ ਮਾਰਦਾ, ਲੋਕਾਂ ਨੇ ਫੜ ਲਿਆ, ਕਹਿੰਦੇ ਦਾਰੂ ਪੀਤੀ ਹੋਈ ਹੈ ਉਹਦੀ।
ਹਾਂਜੀ ਹਾਂਜੀ, ਪ- ਪਤਾ ਲੱਗਾ ਵੀ ਦਾਰੂ ਪੀਤੀ ਆ ਉਹਦਾ। ਕੋਈ ਨਹੀਂ ਜੀ, ਮੁਲਾਜ਼ਾ ਕਰਾ ਕੇ ਉਹਦਾ ਜੋ ਵੀ ਬਿਆਨ ਆਊਗਾ, ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸੱਟਾਂ ਕਿੰਨੀਆਂ ਕੁ ਵੱਜੀਆਂ ਮੋਟਰਸਾਈਕਲ ਵਾਲਿਆਂ ਨੂੰ ਜੀ?
ਸੱਟਾਂ ਕੋਈ ਜ਼ਿਆਦਾ ਨਹੀਂ, ਮੋਟਰਸਾਈਕਲ ਦਾ ਜ਼ਿਆਦਾ ਨੁਕਸਾਨ ਹੋਇਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜਦੋਂ ਕੋਈ ਬਿਆਨ ਲਿਖਾਊਗਾ, ਕਾਰਵਾਈ ਕਰਦੇ ਹਾਂ।
ਮੋਗਾ ਦੇ ਵਿੱਚ ਇੱਕ ਸ਼ਰਾਬੀ ਕਾਰ ਡਰਾਈਵਰ ਦਾ ਆਤੰਕ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਉਸਨੇ ਅੱਧਾ ਦਰਜਨ ਦੇ ਕਰੀਬ ਲੋਕਾਂ ਨੂੰ ਇਸ ਦੌਰਾਨ ਪ੍ਰਭਾਵਿਤ ਕੀਤਾ। ਦੱਸਦੀ ਹੈ ਕਿ ਤਿੰਨ ਤੋਂ ਚਾਰ ਬਾਈਕ ਸਵਾਰਾਂ ਦੇ ਉੱਤੇ ਗੱਡੀ ਚੜਾ ਦਿੱਤੀ ਤੇ ਇੱਕ ਰੇਹੜੀ ਚਾਲਕ ਵੀ ਇਸ ਦੌਰਾਨ ਚਪੇਟ ਦੇ ਵਿੱਚ ਆਇਆ ਇਸ ਗੱਡੀ ਦੀ। ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਪਤੀ ਪਤਨੀ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜੋ ਕਿ ਉੱਥੇ ਮੌਜੂਦ ਸੀ ਸੜਕ ਦੇ ਉੱਤੇ, ਉਹਨਾਂ ਨੂੰ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ। ਦਰਅਸਲ ਭੀੜ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾ ਰਿਹਾ ਸੀ ਤੇ ਫਿਰ ਬਾਅਦ ਦੇ ਵਿੱਚ ਲੋਕਾਂ ਨੇ ਵੀ ਫੜ ਕੇ ਜੰਮ ਕੇ ਉਸ ਦੀ ਛਿੱਤਰ ਪਰੇਡ ਕੀਤੀ ਹੈ, ਜਿੱਥੇ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਬੜਾ ਹਾਦਸਾ ਹੋਣ ਤੋਂ ਬਚਿਆ ਜਦ ਤੇਜ਼ ਰਫ਼ਤਾਰ ਕਾਰ ਨੇ ਪਹਿਲਾਂ ਤਾਂ ਇੱਕ ਬਾਈਕ ਨੂੰ ਟੱਕਰ ਮਾਰੀ, ਫਿਰ ਅੱਗੇ ਜਾ ਕੇ ਦੋ ਹੋਰ ਮੋਟਰਸਾਈਕਲ ਖੜੇ ਸੀ, ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਇੱਥੇ ਵੀ ਨਹੀਂ ਰੁਕਿਆ, ਫਿਰ ਥੋੜਾ ਅੱਗੇ ਗਿਆ, ਇੱਕ ਰੇਹੜੀ ਜਾ ਰਹੀ ਸੀ, ਉਸ ਰੇਹੜੀ ਨੂੰ ਵੀ ਟੱਕਰ ਮਾਰ ਦਿੱਤੀ ਇਸ ਸ਼ਰਾਬੀ ਕਾਰ ਡਰਾਈਵਰ ਨੇ। ਇਸ ਹਾਦਸੇ ਦੇ ਵਿੱਚ ਬਾਈਕ ਤੇ ਸਵਾਰ ਹੋ ਕੇ ਪਤੀ ਪਤਨੀ ਜਾ ਰਹੇ ਸੀ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਾ ਲਿਆ ਗਿਆ। ਇਸ ਹਾਦਸੇ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ, ਜਿਸ 'ਚ ਇਹ ਸਾਰਾ ਕੁਝ ਕਿਵੇਂ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਹ ਵੀ ਨਜ਼ਰ ਆਉਂਦਾ ਹੈ ਕਿ ਕਿਵੇਂ ਇੱਕ ਵਿਅਕਤੀ ਦੀ ਗਲਤੀ ਦੇ ਨਾਲ ਕਿੰਨੇ ਹੀ ਹੋਰ ਵਿਅਕਤੀ ਪ੍ਰਭਾਵਿਤ ਹੋਏ ਨੇ।
ਮੇਨ ਬਾਜ਼ਾਰ ਦੇ ਵਿੱਚ ਐਕਸੀਡੈਂਟ ਹੋਇਆ ਕਿ ਅਹ,
ਹਾਂਜੀ, ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ ਜੀ। ਇੱਕ ਕਾਰ ਵਾਲਾ ਸੀ, ਜੈਨ ਕਾਰ ਵਾਲਾ, ਉਹਨੇ ਦੋ ਤਿੰਨ ਮੋਟਰਸਾਈਕਲਾਂ ਦਾ ਨੁਕਸਾਨ ਕੀਤਾ ਤੇ ਜੋ ਬਿਆਨ ਆਏ ਤੋਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।
ਕੌਣ ਸੀਗਾ ਕਾਰ ਵਾਲਾ?
ਕਾਰ ਵਾਲਾ ਜੀ ਸਾਡੇ ਮੌਕੇ ਤੇ ਫੜਿਆ ਹੋਇਆ ਤੇ ਮੋਗੇ ਦੇ ਰਹਿਣ ਵਾਲਾ ਹੀ ਲੋਕਲ ਹੀ ਹੈ ਜੀ। ਅੱਜ ਪਤਾ ਕਰਨਾ ਬਾਕੀ ਆ, ਕਿਰਨ ਲੈ ਗਏ ਉਹਨੂੰ ਥਾਣੇ।
ਸਰ, ਸੀਸੀਟੀਵੀ ਸਾਹਮਣੇ ਹੈ ਜਿਹਦੇ ਵਿੱਚ ਪਹਿਲਾਂ ਉਹ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰਦਾ, ਉਸ ਤੋਂ ਬਾਅਦ ਜਗਾੜੂ ਰੇੜੇ ਨੂੰ ਟੱਕਰ ਮਾਰਦਾ, ਲੋਕਾਂ ਨੇ ਫੜ ਲਿਆ, ਕਹਿੰਦੇ ਦਾਰੂ ਪੀਤੀ ਹੋਈ ਹੈ ਉਹਦੀ।
ਹਾਂਜੀ ਹਾਂਜੀ, ਪ- ਪਤਾ ਲੱਗਾ ਵੀ ਦਾਰੂ ਪੀਤੀ ਆ ਉਹਦਾ। ਕੋਈ ਨਹੀਂ ਜੀ, ਮੁਲਾਜ਼ਾ ਕਰਾ ਕੇ ਉਹਦਾ ਜੋ ਵੀ ਬਿਆਨ ਆਊਗਾ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸੱਟਾਂ ਕਿੰਨੀਆਂ ਕੁ ਵੱਜੀਆਂ ਮੋਟਰਸਾਈਕਲ ਵਾਲਿਆਂ ਦੇ ਜੀ?
ਸੱਟਾਂ ਕੋਈ ਜ਼ਿਆਦਾ ਨਹੀਂ, ਮੋਟਰਸਾਈਕਲ ਦਾ ਜ਼ਿਆਦਾ ਨੁਕਸਾਨ ਹੋਇਆ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜਦੋਂ ਕੋਈ ਬਿਆਨ ਲਿਖਾਊਗਾ, ਕਾਰਵਾਈ ਕਰ ਦਾਂਗੇ।